ਕਬੀਰ ਸੰਤਨ ਕੀ ਝੁੰਗੀਆਂ, ਭਲੀ ਭਠ ਕੁਸਤੀ ਗਾਓ। ਆਗ ਲਗੋ ਤਹ ਧੌਲ ਹਰ, ਜਹ ਨਾਹੀ ਹਰ ਕੋ ਨਾਉ। ਇਸ ਸ਼ਲੋਕ ਵਿੱਚ ਭਗਤ ਕਬੀਰ ਜੀ ਫਰਮਾਉਂਦੇ ਹਨ, ਹੇ ਕਬੀਰ, ਸੰਤਾਂ ਦੀ ਭੈੜੀ ਜਿਹੀ ਕੁੱਲੀ ਵੀ ਮੈਨੂੰ ਸੋਹਣੀ ਲੱਗਦੀ ਹੈ, ਪਰ ਖੋਟੇ ਮਨੁੱਖ ਦਾ ਪਿੰਡ ਸੜਦੀ ਭੱਠੀ ਵਰਗਾ ਹੈ। ਉੱਥੇ ਹਰ ਵੇਲੇ ਦੁਨੀਆ ਦੀ ਤ੍ਰਿਸ਼ਨਾ ਦੀ ਅੱਗ ਬਲ ਰਹੀ ਹੈ। ਜਿਸ ਮਹਿਲ ਮਾੜੀ ਵਿੱਚ ਪਰਮਾਤਮਾ ਦਾ ਨਾਮ ਨਹੀਂ ਸਿਮਰੀਦਾ, ਉਸ ਨੂੰ ਪਈ ਅੱਗ ਲੱਗੇ। ਮੈਨੂੰ ਅਜਿਹੇ ਮਹਿਲ ਮਾੜੀਆਂ ਦੀ ਲੋੜ ਨਹੀਂ।